ਇਹਨਾਂ ਲੋਕਾਂ ਨੂੰ ਨਹੀਂ ਦੇਣਾ ਪੈਂਦਾ tolltax, ਕਿਤੇ ਤੁਸੀਂ ਵੀ ਤਾਂ ਮੁਫਤ ਨਹੀਂ? ਚੈੱਕ ਕਰੋ ਪੂਰੀ ਲਿਸਟ। ਕੀ ਤੁਸੀਂ ਵੀ ਲਿਆ ਸਟੇਟ ਬੈਂਕ ਤੋਂ ਲੋਨ? S B I ਨੇ ਕੀਤਾ ਵੱਡਾ ਐਲਾਨ, F D ਤੇ ਸੱਤ ਪੁਆਇੰਟ ਪੰਦਰਾਂ ਪਰਸੈਂਟ ਤੱਕ ਵਿਆਜ ਕਮਾਉਣ ਦਾ ਮੌਕਾ। ਇਹ ਪੰਜ ਸਰਕਾਰੀ ਬੈਂਕ F D ਤੇ ਦੇ ਰਹੇ ਨੇ ਸਭ ਤੋਂ ਵੱਧ ਵਿਆਜ। ਲੋਨ ਨਹੀਂ ਮਿਲ ਰਿਹਾ ਤਾਂ ਮਿਲ ਸਕਦਾ ਹੈ। ਹੋ ਸਕਦਾ ਹੈ ਤੁਸੀਂ ਵੀ ਮੰਨਦੇ ਹੋ creditScore ਨਾਲ ਜੁੜੀਆਂ ਇਹ ਪੰਜ ਮਿੱਥਾਂ। ਘਰ ਖਰੀਦਣ ਦਾ ਸੁਪਨਾ ਹੁਣ ਹੋ ਜਾਵੇਗਾ ਪੂਰਾ, L I C housing ਤੋਂ ਸਸਤੇ ਰੇਟਾਂ ਤੇ ਮਿਲ ਰਿਹਾ ਹੈ ਹੋਮ ਲੋਨ। ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਤੁਹਾਡੇ ਆਪਣੇ ਚੈਨਲ ਐਸ ਆਰ ਅਲਰਟ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਇੱਕ ਖਾਸਮ ਖਾਸ ਅਪਡੇਟ। ਟੋਲ ਮਾਲੀਆ ਭਾਰਤੀ ਅਰਥ ਵਿਵਸਥਾ ਤੇ ਹਾਈਵੇ ਬੁਨਿਆਦੀ ਢਾਂਚੇ ਦੇ ਵਿਕਾਸ ਅਤੇ ਰੱਖ ਰਖਾਅ ਦਾ ਇੱਕ ਮਹੱਤਵਪੂਰਨ ਹਿੱਸਾ ਹੈ। ਹਾਲ ਹੀ ਦੇ ਸਮੇਂ ਵਿੱਚ ਟੋਲ ਵਸੂਲੀ ਵਿੱਚ ਪਾਰਦਰਸ਼ਤਾ ਅਤੇ ਕੁਸ਼ਲਤਾ ਨੂੰ ਉਤਸ਼ਾਹਿਤ ਕਰਨ ਲਈ ਬਹੁਤ ਸਾਰਾ ਆਧੁਨਿਕੀਕਰਨ ਕੀਤਾ ਗਿਆ ਹੈ। ਬਿਨਾਂ ਸ਼ੱਕ National Highway Authority of India ਨੇ ਇਹ ਨਿਰਧਾਰਿਤ ਕੀਤਾ ਹੈ ਕਿ ਸੜਕ ਦੀ ਵਰਤੋਂ ਕਰਨ ਵਾਲੇ ਸਾਰੇ ਵਿਅਕਤੀਆਂ ਤੇ ਬਰਾਬਰ ਟੈਕਸ ਲਗਾਇਆ ਜਾਵੇਗਾ। ਫਿਰ ਵੀ ਉਹਨਾਂ ਲੋਕਾਂ ਦੀ ਇੱਕ ਲਿਸਟ ਹੈ ਜਿਨ੍ਹਾਂ ਨੂੰ tollTax ਤੋਂ ਛੋਟ ਹੈ। ਭਾਰਤ ਦੇ ਰਾਸ਼ਟਰਪਤੀ, ਭਾਰਤ ਦੇ ਉਪ ਰਾਸ਼ਟਰਪਤੀ, ਭਾਰਤ ਦੇ ਪ੍ਰਧਾਨ ਮੰਤਰੀ, ਭਾਰਤ ਦੇ ਮੁੱਖ ਜੱਜ, ਲੋਕ ਸਭਾ ਸਪੀਕਰ, ਰਾਜਾਂ ਦੇ ਰਾਜਪਾਲ, ਰਾਜਾਂ ਦੇ ਮੁੱਖ ਮੰਤਰੀ, ਸੁਪਰੀਮ ਕੋਰਟ ਦੇ ਜੱਜ, ਹਾਈ ਕੋਰਟ ਦੇ ਜੱਜ, ਸੰਸਦ ਮੈਂਬਰ, ਰਾਜਾਂ ਦੀਆਂ ਵਿਧਾਨ ਪ੍ਰੀਸ਼ਦਾਂ ਦੇ ਮੈਂਬਰ, ਵਿਧਾਨ ਸਭਾਵਾਂ ਦੇ ਮੈਂਬਰ। ਤੁਹਾਨੂੰ ਦੱਸ ਦਈਏ ਕਿ ਰਾਜ ਦੇ ਨੇਤਾਵਾਂ ਨੂੰ ਇਹ ਛੋਟ ਆਮ ਤੌਰ ਤੇ ਸਿਰਫ ਉਹਨਾਂ ਦੇ ਸੰਬੰਧਿਤ ਰਾਜਾਂ ਵਿੱਚ ਹੀ ਮਿਲਦੀ ਹੈ। ਹੁਣ ਜਾਣਦੇ ਹਾਂ ਕਿ ਕਿਹਨਾਂ ਲੋਕਾਂ ਨੂੰ ਵੀ ਮਿਲਦੀ ਹੈ ਇਹ ਛੋਟ। ਭਾਰਤ ਸਰਕਾਰ ਦੇ ਸਕੱਤਰ, ਲੋਕ ਸਭਾ ਦੇ ਸਕੱਤਰ, ਰਾਜ ਸਭਾ ਦੇ ਸਕੱਤਰ, ਸੈਨਾ, ਜਲ ਸੈਨਾ ਅਤੇ ਹਵਾਈ ਸੈਨਾ ਦੇ ਚੀਫ ਆਫ ਸਟਾਫ, ਕਮਾਂਡ ਖੇਤਰਾਂ ਦੇ ਕਮਾਂਡਰ, ਰਾਜਾਂ ਦੇ ਮੁੱਖ ਸਕੱਤਰ, ਵਿਧਾਨ ਸਭਾਵਾਂ, ਰਾਜਾਂ ਦੀਆਂ ਵਿਧਾਨ ਸਭਾਵਾਂ ਦੇ ਸਕੱਤਰ, ਵਰਦੀ ਵਿੱਚ ਡਿਊਟੀ ਤੇ ਆਉਂਦੇ ਜਾਂਦੇ ਰੱਖਿਆ ਮੰਤਰਾਲੇ ਦੇ ਅਧਿਕਾਰੀ, ਵਰਦੀ ਵਿੱਚ ਡਿਊਟੀ ਤੇ ਆਉਂਦੇ ਜਾਂਦੇ ਪੁਲਿਸ ਵਿਭਾਗ ਦੇ ਅਧਿਕਾਰੀ, ਐਂਬੂਲੈਂਸ, ਫਾਇਰ ਬ੍ਰਿਗੇਡ, ਹਾਰਸ ਵਾਹਨਾਂ ਨੂੰ ਵੀ ਛੋਟ ਮਿਲਦੀ ਹੈ। ਇਸ ਤੋਂ ਇਲਾਵਾ ਮੱਧ ਪ੍ਰਦੇਸ਼ ਵਰਗੇ ਰਾਜਾਂ ਵਿੱਚ ਮਾਨਤਾ ਪ੍ਰਾਪਤ ਪੱਤਰਕਾਰਾਂ ਨੂੰ ਵੀ ਟੋਲ ਦਾ ਭੁਗਤਾਨ ਕਰਨ ਤੋਂ ਛੋਟ ਮਿਲਦੀ ਹੈ। ਐਫ ਡੀ ਤੇ ਸੱਤ ਪੁਆਇੰਟ ਪੰਦਰਾਂ ਪਰਸੈਂਟ ਤੱਕ ਵਿਆਜ ਕਮਾਉਣ ਦਾ ਮੌਕਾ। ਇਹ ਪੰਜ ਸਰਕਾਰੀ ਬੈਂਕ F D ਦੇ ਦੇ ਰਹੇ ਹਨ ਸਭ ਤੋਂ ਵੱਧ ਵਿਆਜ। ਫਿਕਸਡ ਡਿਪੋਜ਼ਿਟ ਨੂੰ ਦੇਸ਼ ਵਿੱਚ ਇੱਕ ਬਹੁਤ ਹੀ ਭਰੋਸੇਮੰਦ ਅਤੇ ਪ੍ਰਸਿੱਧ ਨਿਵੇਸ਼ ਵਿਕਲਪ ਮੰਨਿਆ ਜਾਂਦਾ ਹੈ। ਇਸ ਦਾ ਸਭ ਤੋਂ ਵੱਡਾ ਫਾਇਦਾ ਇਹ ਹੈ ਕਿ ਫਿਕਸਡ ਡਿਪੋਜ਼ਿਟ ਵਿੱਚ ਨਿਵੇਸ਼ ਕਦੇ ਨਹੀਂ ਡੁੱਬਦਾ ਅਤੇ ਇੱਕ ਨਿਸ਼ਚਿਤ ਸਮੇਂ ਬਾਅਦ ਤੁਹਾਨੂੰ ਆਪਣੀ ਪੂਰੀ ਰਕਮ ਵਿਆਜ ਸਮੇਤ ਵਾਪਸ ਮਿਲ ਜਾਂਦੀ ਹੈ। ਆਰਬੀਆਈ ਵੱਲੋਂ ਇਸ ਮਹੀਨੇ ਦੇ ਪਹਿਲੇ ਹਫ਼ਤੇ ਵਿੱਚ ਰੈਪੋ ਰੇਟ ਘਟਾਉਣ ਤੋਂ ਬਾਅਦ ਬਹੁਤ ਸਾਰੇ ਸਰਕਾਰੀ ਬੈਂਕਾਂ ਨੇ ਹਾਲ ਹੀ ਵਿੱਚ ਫਿਕਸਡ ਡਿਪੋਜ਼ਿਟ ਦੀਆਂ ਵਿਆਜ ਦਰਾਂ ਵਿੱਚ ਬਦਲਾਅ ਕੀਤਾ ਹੈ। ਅੱਜ ਅਸੀਂ ਤੁਹਾਨੂੰ ਫਿਕਸਡ ਡਿਪੋਜ਼ਿਟ ਦੇ ਸਭ ਤੋਂ ਵੱਧ ਵਿਆਜ ਦੇਣ ਵਾਲੇ ਸਰਕਾਰੀ ਬੈਂਕਾਂ ਬਾਰੇ ਦੱਸਣ ਜਾ ਰਹੇ ਹਾਂ। ਪਹਿਲਾ ਬੈਂਕ ਹੈ ਬੈਂਕ ਆਫ ਮਹਾਰਾਸ਼ਟਰ। ਸਰਕਾਰੀ ਬੈਂਕਾਂ ਵਿੱਚੋਂ bank of Maharashtra fixed deposit ਤੇ ਸਭ ਤੋਂ ਵੱਧ ਵਿਆਜ ਦੇ ਰਿਹਾ ਹੈ। ਬੈਂਕ ਤਿੰਨ ਸੌ ਛਿਆਹਠ ਦਿਨਾਂ ਦੀ ਐਫ ਡੀ ਤੇ ਸੱਤ ਪੁਆਇੰਟ ਪੰਦਰਾਂ ਪ੍ਰਤੀਸ਼ਤ ਵਿਆਜ ਦੇ ਰਿਹਾ ਹੈ। ਇਸ ਦੇ ਨਾਲ ਹੀ ਬੈਂਕ ਵਿੱਚ ਇੱਕ ਸਾਲ ਲਈ ਛੇ ਪੁਆਇੰਟ ਪੱਚੀ ਪ੍ਰਤੀਸ਼ਤ, ਤਿੰਨ ਸਾਲਾਂ ਲਈ ਛੇ ਪੁਆਇੰਟ ਤਿੰਨ ਪ੍ਰਤੀਸ਼ਤ ਅਤੇ ਪੰਜ ਸਾਲਾਂ ਲਈ ਛੇ ਪੁਆਇੰਟ ਪੱਚੀ ਪ੍ਰਤੀਸ਼ਤ ਵਿਆਜ ਦੀ ਪੇਸ਼ਕਸ਼ ਕਰ ਰਿਹਾ ਹੈ। Indian Overseas Bank. Indian Overseas Bank ਚਾਰ ਸੌ ਚੁਤਾਲੀ ਦਿਨਾਂ ਦੀ ਐਫ ਡੀ ਤੇ ਸੱਤ ਪੁਆਇੰਟ ਦਸ ਪ੍ਰਤੀਸ਼ਤ ਵਿਆਜ ਦਰ ਦੀ ਪੇਸ਼ਕਸ਼ ਕਰ ਰਿਹਾ ਹੈ। ਇਸ ਦੇ ਨਾਲ ਹੀ ਬੈਂਕ ਇੱਕ ਸਾਲ ਦੀ ਐਫ ਡੀ ਤੇ ਛੇ ਪੁਆਇੰਟ ਸੱਤਰ ਪ੍ਰਤੀਸ਼ਤ, ਤਿੰਨ ਸਾਲ ਦੀ ਐਫ ਡੀ ਤੇ ਛੇ ਪੁਆਇੰਟ ਤੀਹ ਪ੍ਰਤੀਸ਼ਤ ਅਤੇ ਪੰਜ ਸਾਲ ਦੀ ਐਫ ਡੀ ਤੇ ਛੇ ਪੁਆਇੰਟ ਤੀਹ ਪ੍ਰਤੀਸ਼ਤ ਵਿਆਜ ਦਰ ਦੀ ਪੇਸ਼ਕਸ਼ ਕਰ ਰਿਹਾ ਹੈ। Punjab and Sind Bank. Punjab and Sind Bank ਚਾਰ ਸੌ ਚੁਤਾਲੀ ਦਿਨਾਂ ਦੀ ਚਾਰ ਸੌ ਚੁਤਾਲੀ ਦਿਨਾਂ ਦੀ ਐਫ ਡੀ ਤੇ ਸੱਤ ਪੁਆਇੰਟ ਜ਼ੀਰੋ ਪੰਜ ਪ੍ਰਤੀਸ਼ਤ, ਇੱਕ ਸਾਲ ਦੀ ਐਫ ਡੀ ਤੇ ਛੇ ਪੁਆਇੰਟ ਦਸ ਪ੍ਰਤੀਸ਼ਤ, ਤਿੰਨ ਸਾਲ ਦੀ ਐਫ ਡੀ ਤੇ ਛੇ ਪ੍ਰਤੀਸ਼ਤ ਅਤੇ ਪੰਜ ਸਾਲ ਦੀ ਐਫ ਡੀ ਤੇ ਛੇ ਪੁਆਇੰਟ ਪੈਂਤੀ ਪ੍ਰਤੀਸ਼ਤ ਵਿਆਜ ਦਰ ਦੀ ਪੇਸ਼ਕਸ਼ ਕਰ ਰਿਹਾ ਹੈ। Bank of India. Bank of India ਨੌ ਸੌ ਨੜਿਨਵੇਂ ਦਿਨਾਂ ਦੀ ਗ੍ਰੀਨ ਐਫ ਡੀ ਤੇ ਸੱਤ ਪ੍ਰਤੀਸ਼ਤ ਵਿਆਜ ਦਰ ਦੀ ਪੇਸ਼ਕਸ਼ ਕਰ ਰਿਹਾ ਹੈ। ਇਸ ਦੇ ਨਾਲ ਹੀ ਇੱਕ ਸਾਲ ਦੀ ਐਫ ਡੀ ਤੇ ਛੇ ਪੁਆਇੰਟ ਪੰਜਾਹ ਪ੍ਰਤੀਸ਼ਤ, ਦੋ ਸਾਲ ਦੀ ਐਫ ਡੀ ਤੇ ਛੇ ਪੁਆਇੰਟ ਪੱਚੀ ਪ੍ਰਤੀਸ਼ਤ ਅਤੇ ਪੰਜ ਸਾਲ ਦੀ ਐਫ ਡੀ ਤੇ ਛੇ ਪ੍ਰਤੀਸ਼ਤ ਵਿਆਜ ਦਰ ਦਿੱਤੀ ਜਾ ਰਹੀ ਹੈ। Central Bank of India. Central Bank of India ਦੋ ਤੋਂ ਵੱਧ ਅਤੇ ਤਿੰਨ ਸਾਲਾਂ ਤੋਂ ਘੱਟ ਦੀ ਐਫ ਡੀ ਤੇ ਸੱਤ ਪ੍ਰਤੀਸ਼ਤ ਵਿਆਜ ਦੇ ਰਿਹਾ ਹੈ। ਇਸ ਤੋਂ ਇਲਾਵਾ ਬੈਂਕ ਗਿਆਰਾਂ ਸੌ ਗਿਆਰਾਂ ਦਿਨਾਂ, ਬਾਈ ਸੌ ਬਾਈ ਦਿਨਾਂ ਅਤੇ ਤੇਤੀ ਸੌ ਤੇਤੀ ਦਿਨਾਂ ਦੀ ਐਫ ਡੀ ਤੇ ਸੱਤ ਪ੍ਰਤੀਸ਼ਤ ਵਿਆਜ ਦੇ ਰਿਹਾ ਹੈ। ਇਸ ਦੇ ਨਾਲ ਹੀ ਬੈਂਕ ਇੱਕ ਸਾਲ ਦੀ ਐਫ ਡੀ ਤੇ ਛੇ ਪੁਆਇੰਟ ਸੱਤਰ ਪ੍ਰਤੀਸ਼ਤ, ਤਿੰਨ ਸਾਲ ਦੀ ਐਫ ਡੀ ਤੇ ਛੇ ਪੁਆਇੰਟ ਪਚੱਤਰ ਪ੍ਰਤੀਸ਼ਤ ਅਤੇ ਪੰਜ ਸਾਲ ਦੀ ਐਫ ਡੀ ਤੇ ਛੇ ਪੁਆਇੰਟ ਪੰਜਾਹ ਪ੍ਰਤੀਸ਼ਤ ਵਿਆਜ ਦੇ ਰਿਹਾ ਹੈ। ਆਓ ਹੁਣ ਅੱਗੇ ਵਧਦੇ ਹਾਂ ਅਗਲੇ ਅਪਡੇਟ ਵੱਲ। ਲੋਨ ਨਹੀਂ ਮਿਲ ਰਿਹਾ? ਹੋ ਸਕਦਾ ਹੈ ਕਿ ਤੁਸੀਂ ਵੀ ਮੰਨਦੇ ਹੋ ਕ੍ਰੈਡਿਟ ਸਕੋਰ ਨਾਲ ਜੁੜੀਆਂ ਇਹ ਪੰਜ ਮਿੱਥਾਂ। ਬਹੁਤ ਸਾਰੇ ਲੋਕ ਸੋਚਦੇ ਹਨ ਕਿ ਕਰਜ਼ਾ ਮਨਜ਼ੂਰੀ ਲਈ ਸਿਰਫ ਚੰਗੀ ਤਨਖਾਹ ਹੋਣਾ ਜਾਂ ਸਮੇਂ ਸਿਰ ਕਰਜ਼ਾ ਵਾਪਸ ਕਰਨਾ ਕਾਫੀ ਹੈ, ਪਰ ਅਸਲੀਅਤ ਵਿੱਚ ਕ੍ਰੈਡਿਟ ਸਕੋਰ ਨਾਲ ਸੰਬੰਧਿਤ ਕੁਝ ਗਲਤ ਧਾਰਨਾਵਾਂ ਤੁਹਾਡੀ ਕਰਜ਼ਾ ਅਰਜ਼ੀ ਰੱਦ ਹੋਣ ਦਾ ਕਾਰਨ ਬਣ ਸਕਦੀਆਂ ਹਨ। ਆਓ ਜਾਣਦੇ ਹਾਂ ਕ੍ਰੈਡਿਟ ਸਕੋ ਕ੍ਰੈਡਿਟ ਸਕੋਰ ਨਾਲ ਜੁੜੀਆਂ ਪੰਜ ਮਿੱਥਾਂ ਜੋ ਤੁਹਾਡੀ ਕਰਜ਼ਾ ਪ੍ਰਵਾਨਗੀ ਨੂੰ ਨੁਕਸਾਨ ਪਹੁੰਚਾ ਰਹੀਆਂ ਹਨ। ਮਿੱਥ ਇੱਕ, ਉੱਚ ਤਨਖਾਹ ਚੰਗਾ ਕ੍ਰੈਡਿਟ ਸਕੋਰ, ਉੱਚ ਤਨਖਾਹ ਚੰਗਾ ਕ੍ਰੈਡਿਟ ਸਕੋਰ। ਇਸ ਦਾ ਸੱਚ ਕੀ ਹੈ? ਸਿਰਫ ਉੱਚ ਆਮਦਨੀ ਹੀ ਇੱਕ ਚੰਗਾ ਕ੍ਰੈਡਿਟ ਸਕੋਰ ਨਹੀਂ ਬਣਾਉਂਦੀ। ਬਿਊਰੋ ਤੁਹਾਡੇ ਕ੍ਰੈਡਿਟ ਇਤਿਹਾਸ, ਕ੍ਰੈਡਿਟ ਮਿਸ਼ਰਣ, ਬਿੱਲ ਭੁਗਤਾਨ ਆਦਤਾਂ ਅਤੇ ਕ੍ਰੈਡਿਟ ਵਰਤੋਂ ਅਨੁਪਾਤ ਨੂੰ ਵੀ ਦੇਖਦੇ ਹਨ। ਦੂਜਾ ਮਿੱਥ ਹੈ ਕਿ ਆਪਣੇ ਸਕੋਰ ਦੀ ਜਾਂਚ ਕਰਨ ਨਾਲ ਇਹ ਘਟ ਜਾਂਦਾ ਹੈ, ਜਦੋਂ ਕਿ ਸੱਚ ਹੈ ਕਿ ਜਦੋਂ ਤੁਸੀਂ ਸਕੋਰ ਦੀ ਖੁਦ ਜਾਂਚ ਕਰਦੇ ਹੋ ਤਾਂ ਇਹ ਇੱਕ ਨਰਮ ਪੁੱਛਗਿੱਛ ਹੁੰਦੀ ਹੈ ਅਤੇ ਇਸ ਦਾ ਸਕੋਰ ਤੇ ਕੋਈ ਪ੍ਰਭਾਵ ਨਹੀਂ ਪੈਂਦਾ। ਸਖਤ ਪੁੱਛਗਿੱਛ, ਜਿਵੇਂ ਕਿ ਬੈਂਕ ਦੁਆਰਾ ਬਾਰ-ਬਾਰ ਜਾਂਚ, ਸਕੋਰ ਨੂੰ ਥੋੜ੍ਹਾ ਜਿਹਾ ਪ੍ਰਭਾਵਿਤ ਕਰ ਸਕਦੀ ਹੈ। ਤੀਜਾ ਮਿੱਥ ਹੈ ਕਿ ਪੁਰਾਣੇ ਕ੍ਰੈਡਿਟ ਕਾਰਡ ਬੰਦ ਕਰਨਾ ਠੀਕ ਹੈ। ਸੱਚ ਇਹ ਹੈ ਕਿ ਇਹ ਤੁਹਾਡੇ ਕ੍ਰੈਡਿਟ ਇਤਿਹਾਸ ਨੂੰ ਛੋਟਾ ਕਰਦਾ ਹੈ ਅਤੇ ਤੁਹਾਡੇ ਕ੍ਰੈਡਿਟ ਉਪਭੋਗਤਾ ਅਨੁਪਾਤ ਨੂੰ ਵਧਾਉਂਦਾ ਹੈ, ਜੋ ਤੁਹਾਡੇ ਸਕੋਰ ਨੂੰ ਘਟਾ ਸਕਦਾ ਹੈ। ਚੌਥਾ ਮਿੱਥ ਹੈ ਕਿ ਜੇਕਰ ਤੁਸੀਂ ਕਰਜ਼ਾ ਜਲਦੀ ਵਾਪਸ ਕਰਦੇ ਹੋ ਤਾਂ ਤੁਹਾਡਾ ਸਕੋਰ ਵੱਧ ਜਾਵੇਗਾ। ਇਸ ਦਾ ਸੱਚ ਹੈ ਕਿ ਕਰਜ਼ਾ ਪੂਰਾ ਕਰਨਾ ਚੰਗਾ ਹੈ, ਪਰ ਨਿਯਮਤ ਅਤੇ ਸਮੇਂ ਸਿਰ ਅਦਾਇਗੀ ਦੀ ਆਦਤ ਵਧੇਰੇ ਮਾਇਨੇ ਰੱਖਦੀ ਹੈ। ਇਸ ਵਿੱਚ ਪੰਜਵਾਂ ਮਿੱਥ ਹੈ ਕਿ ਕੋਈ ਕ੍ਰੈਡਿਟ ਹਿਸਟਰੀ ਨਾ ਹੋਣ ਦਾ ਮਤਲਬ ਹੈ ਕਿ ਮੈਂ ਜ਼ਿੰਮੇਵਾਰ ਹਾਂ। ਇਸ ਦਾ ਸੱਚ ਹੈ, ਕ੍ਰੈਡਿਟ ਹਿਸਟਰੀ ਤੋਂ ਬਿਨਾਂ ਬੈਂਕ ਇਹ ਫੈਸਲਾ ਨਹੀਂ ਕਰ ਸਕਦਾ ਕਿ ਤੁਸੀਂ ਕਰਜ਼ਾ ਚੁਕਾਉਣ ਵਿੱਚ ਭਰੋਸੇਯੋਗ ਹੋ ਜਾਂ ਫਿਰ ਨਹੀਂ। ਆਓ ਹੁਣ ਅੱਗੇ ਵਧਦੇ ਹਾਂ ਅਗਲੇ ਅਪਡੇਟ ਵੱਲ। ਘਰ ਖਰੀਦਣ ਦਾ ਸੁਪਨਾ ਹੁਣ ਹੋ ਸਕੇਗਾ ਪੂਰਾ। ਹਰ ਕਿਸੇ ਦਾ ਇਹ ਸੁਪਨਾ ਹੁੰਦਾ ਹੈ ਕਿ ਉਸ ਕੋਲ ਖੁਦ ਦਾ ਆਪਣਾ ਘਰ ਹੋਵੇ। ਇਸ ਸੁਪਨੇ ਨੂੰ ਪੂਰਾ ਕਰਨ ਲਈ ਹਰ ਕੋਈ ਆਪਣੀ ਤਰ੍ਹਾਂ ਕੋਸ਼ਿਸ਼ ਕਰਦਾ ਹੈ। ਘਰ ਖਰੀਦਣ ਲਈ ਹੋਮ ਲੋਨ ਦੀ ਸੁਵਿਧਾ ਵੀ ਉਪਲਬਧ ਹੈ, ਜਿਸ ਦਾ ਜਿਸ ਦਾ ਲਾਭ ਬੈਂਕਾਂ ਅਤੇ ਫਾਈਨੈਂਸ ਕੰਪਨੀਆਂ ਵੱਲੋਂ ਦਿੱਤਾ ਜਾਂਦਾ ਹੈ। ਹੁਣ ਤੁਸੀਂ L I C housing ਫਾਈਨੈ ਫਾਈਨੈਂਸ ਤੋਂ ਵੀ ਹੋਮ ਲੋਨ ਲੈ ਸਕਦੇ ਹੋ, ਜੋ ਕਿ ਕਾਫੀ ਸਸਤੇ ਦਰਾਂ ਤੇ ਮਿਲ ਰਿਹਾ ਹੈ। ਹਾਂ, ਭਾਰਤੀ ਰਿਜ਼ਰਵ ਬੈਂਕ ਵੱਲੋਂ ਰੈਪੋ ਰੇਟ ਘਟਾਉਣ ਤੋਂ ਬਾਅਦ L I C housing finance ਨੇ ਵੀ ਆਪਣੀਆਂ ਹੋਮ ਲੋਨ ਦੀਆਂ ਵਿਆਜ ਦਰਾਂ ਵਿੱਚ ਕਮੀ ਕਰ ਦਿੱਤੀ ਹੈ, ਜਿਸ ਨਾਲ ਘੱਟ ਵਿਆਜ ਤੇ ਹੋਮ ਲੋਨ ਲੈਣਾ ਹੋਮ ਲੋਨ ਲੈਣਾ ਹੋਣ ਲੱਗਾ। ਅਸਲ ਵਿੱਚ L I C housing finance ਨੇ ਨਵੇਂ ਹੋਮ ਲੋਨ ਤੇ ਵਿਆਜ ਦਰ ਵਿੱਚ ਪੰਜਾਹ ਬੇਸਿਸ ਪੁਆਇੰਟ ਦੀ ਕਟੌਤੀ ਕੀਤੀ ਹੈ। ਇਹ ਕਟੌਤੀ ਭਾਰਤੀ ਰਿਜ਼ਰਵ ਬੈਂਕ ਵੱਲੋਂ ਰੈਪੋ ਰੇਟ ਘਟਾਏ ਜਾਣ ਦੇ ਤਹਿਤ ਕੀਤੀ ਗਈ ਹੈ। ਹਾਲ ਹੀ ਵਿੱਚ ਆਰ ਬੀ ਆਈ ਨੇ ਰੈਪੋ ਰੇਟ ਨੂੰ ਛੇ ਪੁਆਇੰਟ ਪੱਚੀ ਫੀਸਦੀ ਤੋਂ ਘਟਾ ਕੇ ਛੇ ਫੀਸਦੀ ਕਰ ਦਿੱਤਾ ਹੈ। ਅਸਲ ਵਿੱਚ L I C housing finance ਵੱਲੋਂ ਹੋਮ ਲੋਨ ਦੀਆਂ ਵਿਆਜ ਦਰਾਂ ਵਿੱਚ ਤਬਦੀਲੀ ਕੀਤੀ ਗਈ ਹੈ, ਜਿਸ ਦੇ ਤਹਿਤ ਨਵੀਆਂ ਦਰਾਂ ਵਿੱਚ ਪੰਜਾਹ ਬੇਸਿਸ ਪੁਆਇੰਟ ਦੀ ਕਟੌਤੀ ਹੋਈ ਹੈ। L I C housing finance ਨੇ ਇੱਕੀ ਜੂਨ ਸ਼ਨੀਵਾਰ ਨੂੰ ਐਲਾਨ ਕੀਤਾ ਕਿ ਨਵੇਂ ਆਵਾਸੀਕ ਰਿਣ ਤੇ ਨਵੀਂ ਵਿਆਜ ਦਰਾਂ ਸੱਤ ਪੁਆਇੰਟ ਪੰਜਾਹ ਫੀਸਦੀ ਤੋਂ ਸ਼ੁਰੂ ਹੋਣਗੀਆਂ। ਆਪਣਾ ਘਰ ਖਰੀਦਣ ਦਾ ਸੁਪਨਾ ਹੋਵੇਗਾ ਪੂਰਾ। L I C housing finance ਵੱਲੋਂ ਨਵੇਂ ਹੋਮ ਲੋਨ ਤੇ ਵਿਆਜ ਦਰ ਘੱਟ ਕਰਨ ਦਾ ਮਕਸਦ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਆਪਣਾ ਘਰ ਖਰੀਦਣ ਦਾ ਸੁਪਨਾ ਪੂਰਾ ਕਰਨ ਵਿੱਚ ਮਦਦ ਕਰਨਾ ਹੈ। ਇਸ ਕਦਮ ਦਾ ਉਦੇਸ਼ ਗ੍ਰਾਹਕਾਂ ਨੂੰ ਲਾਭ ਪਹੁੰਚਾਉਣਾ, ਤਾਂ ਜੋ ਉਹ ਆਪਣਾ ਨਵਾਂ ਘਰ ਖਰੀਦ ਸਕਣ ਜਾਂ ਮੌਜੂਦਾ ਘਰ ਦੀ ਮੁਰੰਮਤ ਕਰਵਾ ਸਕਣ। L I C housing finance ਤੋਂ ਲੋਨ ਹੋਮ ਲੋਨ ਲੈਣ ਲਈ ਸਭ ਤੋਂ ਪਹਿਲਾਂ ਉਹਨਾਂ ਦੀ ਅਧਿਕਾਰਿਕ ਵੈਬਸਾਈਟ ਤੇ ਜਾਣਾ ਪਵੇਗਾ। ਉੱਥੇ ਜਾ ਕੇ ਹੋਮ ਲੋਨ ਲਈ ਆਨਲਾਈਨ ਅਰਜ਼ੀ ਦੇਣੀ ਪਵੇਗੀ। ਹੋਮ ਲੋਨ ਲਈ ਤੁਸੀਂ ਯੋਗ ਹੋ ਜਾਂ ਫਿਰ ਨਹੀਂ, ਇਹ ਜਾਣਨ ਲਈ ਤੁਹਾਨੂੰ ਕੁਝ ਜ਼ਰੂਰੀ ਦਸਤਾਵੇਜ਼ ਜਮ੍ਹਾਂ ਕਰਵਾਉਣੇ ਪੈਣਗੇ, ਜਿਵੇਂ ਕਿ ਜਾਇਦਾਦ ਦੇ ਕਾਗਜ਼, ਪਛਾਣ ਪਛਾਣ ਪ੍ਰਮਾਣ ਪੱਤਰ ਅਤੇ ਆਮਦਨ ਦਾ ਪ੍ਰਮਾਣ ਪੱਤਰ। ਜਦੋਂ ਇਹ ਸਾਰੇ ਦਸਤਾਵੇਜ਼ ਵੈਰੀਫਾਈ ਹੋ ਜਾਣਗੇ, ਤਾਂ ਤੁਸੀਂ ਹੋਮ ਲੋਨ ਲਈ ਅਰਜ਼ੀ ਦੇ ਸਕਦੇ ਹੋ। ਦੱਸਣਯੋਗ ਹੈ ਕਿ ਜੀਵਨ ਬੀਮਾ ਨਿਗਮ ਨੇ ਅਠਾਰਾਂ ਸੌ ਉਨਾਨਵੇਂ ਵਿੱਚ L I C housing finance limited ਦੀ ਸਥਾਪਨਾ ਕੀਤੀ ਸੀ ਅਤੇ ਉੱਨੀ ਸੌ ਚੁਰਾਨਵੇਂ ਵਿੱਚ ਇਸ ਨੂੰ ਪਬਲਿਕ ਇਸ਼ੂ ਰਾਹੀਂ ਉਤਾਰਿਆ ਗਿਆ ਸੀ। ਕੀ ਤੁਸੀਂ ਵੀ ਲਿਆ ਸਟੇਟ ਬੈਂਕ ਤੋਂ ਲੋਨ? S B I ਨੇ ਕੀਤਾ ਵੱਡਾ ਐਲਾਨ। ਦੇਸ਼ ਦੇ ਸਭ ਤੋਂ ਵੱਡੇ ਸਭ ਤੋਂ ਵੱਡੇ bank state bank of India ਤੋਂ ਕਰਜ਼ ਲੈਣ ਵਾਲਿਆਂ ਲਈ ਰਾਹਤ ਦੀ ਖਬਰ ਹੈ। S B I ਨੇ ਆਪਣੀਆਂ ਵਿਆਜ ਦਰਾਂ ਵਿੱਚ ਪੰਜਾਹ ਬੇਸਿਸ ਪੁਆਇੰਟ ਦੀ ਕਟੌਤੀ ਕੀਤੀ ਹੈ। ਸਟੇਟ ਬੈਂਕ ਨੇ ਕਦਮ ਰਿਜ਼ਰਵ ਬੈਂਕ ਵੱਲੋਂ ਰੈਪੋ ਰੇਟ ਵਿੱਚ ਕੀਤੀ ਕਟੌਤੀ ਤੋਂ ਬਾਅਦ ਚੁੱਕਿਆ। ਵਿਆਜ ਦਰਾਂ ਵਿੱਚ ਕਟੌਤੀ ਨਾਲ ਕਰਜ਼ੇ ਸਸਤੇ ਹੋ ਜਾਣਗੇ, ਜਿਸ ਨਾਲ ਮੌਜੂਦਾ ਕਰਜ਼ਦਾਰਾਂ ਤੇ ਭਵਿੱਖ ਵਿੱਚ ਕਰਜ਼ਾ ਲੈਣ ਵਾਲੇ ਲੋਕਾਂ ਨੂੰ ਫਾਇਦਾ ਹੋਵੇਗਾ। ਹਾਸਲ ਜਾਣਕਾਰੀ ਮੁਤਾਬਕ ਵਿਆਜ ਦਰ ਵਿੱਚ ਕਟੌਤੀ ਤੋਂ ਬਾਅਦ S B I ਦੀ ਨਵੀਂ ਰੈਪੋ ਲਿੰਕਡ ਨਵੀਂ ਰੈਪੋ ਲਿੰਕਡ ਲੈਂਡਿੰਗ ਰੇਟ ਵਿਆਜ ਦਰ ਹੁਣ ਸੱਤ ਪੁਆਇੰਟ ਪਚੱਤਰ ਪ੍ਰਤੀਸ਼ਤ ਹੋਵੇਗੀ। ਇਸ ਦੇ ਨਾਲ ਹੀ S B I ਨੇ external benchmark based lending rate ਵਿੱਚ ਵੀ ਪੰਜਾਹ ਬੇਸਿਸ ਪੁਆਇੰਟ ਕਟੌਤੀ ਕੀਤੀ ਹੈ, ਜਿਸ ਤੋਂ ਬਾਅਦ ਨਵੀਆਂ ਦਰਾਂ ਅੱਠ ਪੁਆਇੰਟ ਪੈਂਹਠ ਪ੍ਰਤੀਸ਼ਤ ਤੋਂ ਘਟ ਕੇ ਅੱਠ ਪੁਆਇੰਟ ਪੰਦਰਾਂ ਪ੍ਰਤੀਸ਼ਤ ਹੋ ਜਾਣਗੀਆਂ। S B I ਦੀ ਅਧਿਕਾਰਿਤ ਵੈਬਸਾਈਟ ਤੇ ਦਿੱਤੀ ਗਈ ਜਾਣਕਾਰੀ ਅਨੁਸਾਰ ਨਵੀਆਂ ਦਰਾਂ ਪੰਦਰਾਂ ਜੂਨ ਦੋ ਹਜ਼ਾਰ ਪੱਚੀ ਤੋਂ ਲਾਗੂ ਹੋ ਗਈਆਂ ਹਨ। ਦੱਸ ਦਈਏ ਕਿ ਛੇ ਜੂਨ ਨੂੰ ਰਿਜ਼ਰਵ ਬੈਂਕ ਨੇ ਰੈਪੋ ਰੇਟ ਵਿੱਚ ਪੰਜਾਹ ਬੇਸਿਸ ਪੁਆਇੰਟ ਦੀ ਕਟੌਤੀ ਕੀਤੀ ਸੀ। ਇਸ ਤੋਂ ਬਾਅਦ ਰੈਪੋ ਰੇਟ ਵਿੱਤੀ ਸਾਲ ਦੋ ਹਜ਼ਾਰ ਪੱਚੀ ਵਿੱਚ ਛੇ ਪੁਆਇੰਟ ਪੰਜ ਪ੍ਰਤੀਸ਼ਤ ਦੇ ਹੇਠਲੇ ਪੱਧਰ ਤੇ ਪਹੁੰਚ ਗਿਆ। ਰਿਜ਼ਰਵ ਬੈਂਕ ਦੇ ਗਵਰਨਰ ਸੰਜੇ ਮਲਹੋਤਰਾ ਦੀ ਅਗਵਾਈ ਵਾਲੀ ਰਿਜ਼ਰਵ ਬੈਂਕ ਦੀ ਛੇ ਮੈਂਬਰੀ ਨੀਤੀ ਕਮੇਟੀ ਨੇ ਰੈਪੋ ਰੇਟ ਵਿੱਚ ਕਟੌਤੀ ਦੇ ਹੱਕ ਵਿੱਚ ਵੋਟ ਦਿੱਤੀ ਸੀ। ਰਿਜ਼ਰਵ ਬੈਂਕ ਨੇ ਨਕਦ ਰਿਜ਼ਰਵ ਅਨੁਪਾਤ ਨੂੰ ਸੌ ਬੇਸਿਸ ਪੁਆਇੰਟ ਘਟਾਉਣ ਦਾ ਵੀ ਫੈਸਲਾ ਕੀਤਾ ਹੈ। ਰਿਜ਼ਰਵ ਬੈਂਕ ਦੇ ਫੈਸਲੇ ਤੋਂ ਬਾਅਦ ਜ਼ਿਆਦਾਤਰ ਬੈਂਕਾਂ ਨੇ ਆਪਣੇ ਕਰਜ਼ਿਆਂ ਤੇ ਵਿਆਜ ਦਰਾਂ ਘਟਾ ਦਿੱਤੀਆਂ ਨੇ ਅਤੇ ਜਿਨ੍ਹਾਂ ਨੇ ਇਸ ਨੂੰ ਨਹੀਂ ਘਟਾਇਆ, ਉਹ ਵੀ ਜਲਦ ਹੀ ਅਜਿਹਾ ਕਰ ਸਕਦੇ ਨੇ। ਇਸ ਤੋਂ ਇਲਾਵਾ S B I ਨੇ ਜਮ੍ਹਾਂ ਰਾਸ਼ੀ ਤੇ ਵਿਆਜ ਦਰ ਵਿੱਚ ਪੱਚੀ ਬੇਸਿਸ ਪੁਆਇੰਟ ਦੀ ਕਟੌਤੀ ਕਰਨ ਦਾ ਵੀ ਫੈਸਲਾ ਕੀਤਾ ਹੈ। ਨਵੀਂ ਜਮ੍ਹਾਂ ਰਾਸ਼ੀ ਦਰ ਵੀ ਪੰਦਰਾਂ ਜੂਨ ਤੋਂ ਲਾਗੂ ਹੋ ਗਈ ਹੈ। ਇੱਕ ਤੋਂ ਦੋ ਸਾਲ ਦੀ ਫਿਕਸਡ ਡਿਪਾਜ਼ਿਟ ਤੇ ਵਿਆਜ ਦਰ ਵਿੱਚ ਵੀ ਪੱਚੀ ਬੇਸਿਸ ਪੁਆਇੰਟ ਦੀ ਕਟੌਤੀ ਕੀਤੀ ਗਈ ਹੈ ਤੇ ਹੁਣ ਇਹ ਸੱਠ ਪੁਆਇੰਟ ਪੰਜਾਹ ਪ੍ਰਤੀਸ਼ਤ ਹੈ। ਬੈਂਕ ਨੇ ਅੰਮ੍ਰਿਤ ਬ੍ਰਿਸ਼ਟੀ ਯੋਜਨਾ ਵਿੱਚ ਵੀ ਵਿਆਜ ਦਰ ਘਟਾ ਦਿੱਤੀ ਹੈ। ਸੀਨੀਅਰ ਨਾਗਰਿਕਾਂ ਨੂੰ ਕਾਰਡ ਦਰਾਂ ਤੇ ਵਾਧੂ ਪੰਜਾਹ ਬੀਪੀਐਸ ਪੁਆਇੰਟ ਦੀ ਪੇਸ਼ਕਸ਼ ਕੀਤੀ ਜਾਂਦੀ ਹੈ। ਤਾਂ ਦੋਸਤੋ, ਸਾਨੂੰ ਉਮੀਦ ਹੈ ਅੱਜ ਦੇ ਖਾਸ ਅਪਡੇਟ ਤੁਹਾਨੂੰ ਚੰਗੇ ਲੱਗੇ ਹੋਣਗੇ। ਇਹਨਾਂ ਅਪਡੇਟ ਬਾਰੇ ਤੁਹਾਡੀ ਕੀ ਰਾਏ ਹੈ, ਸਾਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਇਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ ਐਸ ਆਰ ਅਲਰਟ ਤੇ।